ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ, ਹੈਲੋ। ਇੱਕ ਛੋਟੀ ਜਿਹੀ ਕੋਸ਼ਿਸ਼ ਕਰਨ ਲੱਗੇ ਹਾਂ ਕਿ ਹਰ ਸੰਡੇ, ਐਤਵਾਰ ਨੂੰ ਇੱਕ ਐਪੀਸੋਡ ਜਾਂ ਇੱਕ ਫਿਲਮ ਫਿਲਮ ਬਾਰੇ ਆਪਾਂ ਜੋ ਵੀ ਨਵੀਂ ਫਿਲਮ ਰਿਲੀਜ਼ ਹੋਇਆ ਕਰੂ, ਉਸ ਬਾਰੇ ਚਰਚਾ ਕਰਿਆ ਕਰਾਂਗੇ। ਅਤੇ ਇਸ ਪ੍ਰੋਗਰਾਮ ਦਾ ਨਾਂ ਰੱਖ ਲੈਂਦੇ ਹਾਂ ਫਿਲਮ ਇਸ ਹਫ਼ਤੇ, ਜਾਂ ਫਿਰ ਤੁਸੀਂ ਸੁਜੈਸਟ ਕਰ ਦਿਓ, ਉਹ ਰੱਖ ਲਵਾਂਗਾ। ਜੋ ਵੀ ਤੁਸੀਂ ਆਖੋਗੇ, ਆਪਾਂ ਉਸ ਇਸ ਪ੍ਰੋਗਰਾਮ ਦਾ ਨਾਂ ਉਹੀ ਰੱਖ ਲਾਂਗੇ। ਅਤੇ ਇੱਕ ਪਹਿਲਾ ਹੀ ਐਪੀਸੋਡ ਅੱਜ ਸਮਝ ਲਓ ਇਹ ਪਹਿਲਾ ਐਪੀਸੋਡ ਹੀ ਹੈ ਫਿਲਮ ਇਸ ਹਫ਼ਤੇ ਦੇ ਇਸ ਐਪੀਸੋਡ ਦੇ ਵਿੱਚ ਤੁਹਾਡਾ ਸਵਾਗਤ ਹੈ। ਤੋਂ ਸ਼ੁਰੂ ਕਰਦੇ ਹਾਂ। ਇਸ ਹਫ਼ਤੇ ਰਿਲੀਜ਼ ਹੋਈ ਤਰਸੇਮ ਜੱਸਰ ਦੀ ਫਿਲਮ Guru Nanak Jahaz। ਬਹੁਤ ਵਧੀਆ ਮੂਵੀ ਹੈ, ਵਧੀਆ ਪਿਕਚਰ ਕੁਆਲਿਟੀ ਅਤੇ ਵਧੀਆ ਡਾਇਰੈਕਸ਼ਨ, ਬੜੀ ਵਧੀਆ ਐਡੀਟਿੰਗ ਅਤੇ ਇੱਕ ਪੀਰੀਅਡ ਫਿਲਮ ਜਿਸ ਤਰ੍ਹਾਂ ਇਹ ਬਣਾਈ ਗਈ ਹੈ ਅਤੇ Hollywood ਫੀਲ ਤੁਹਾਨੂੰ ਇਹ ਮੂਵੀ ਦੇਊਗੀ। ਦੇਖਣ ਯੋਗ ਹੈ, ਬੱਚਿਆਂ ਨੂੰ ਨਾਲ ਲਿਜਾ ਕੇ, ਫੈਮਿਲੀ ਨਾਲ ਲਿਜਾ ਕੇ ਤੁਸੀਂ ਦੇਖ ਸਕਦੇ ਹੋ। ਇੱਕ ਸਦੀ ਪਹਿਲਾਂ ਵਾਪਰੇ ਹੋਏ ਉਸ ਭਿਆਨਕ ਹਾਦਸੇ ਦੀ, ਜੋ ਕਿ ਹਾਦਸਾ ਨਾ ਹੋ ਕੇ ਇੱਕ ਸਾਜ਼ਿਸ਼ ਹੀ ਸੀ। ਬਾਬਾ ਗੁਰਦਿੱਤ ਸਿੰਘ, ਜੋ ਕਿ ਵਧੀਆ ਬਿਜ਼ਨਸਮੈਨ ਸੀ, ਰਬੜ ਦਾ ਕਾਰੋਬਾਰ ਸੀ ਉਹਨਾਂ ਦਾ, ਉਹਨਾਂ ਨੇ ਇੱਕ ਪਲਾਨ ਤਿਆਰ ਕੀਤਾ ਵੀ ਇੱਕ ਜਹਾਜ਼ ਇੱਥੋਂ ਕਿਰਾਏ 'ਤੇ ਲਿਆ, ਜਿਸ ਦਾ ਨਾਮ ਸੀ ਕਾਮਾਗਾਟਾ ਮਾਰੂ। ਅਤੇ ਉਸ ਨੂੰ ਉਹਨਾਂ ਨੇ ਸੋਚਿਆ ਵੀ ਲਿਜਾ ਕੇ ਆਪਾਂ ਉਸ ਉਸ ਟਾਈਮ ਅੰਗਰੇਜ਼ਾਂ ਦਾ ਹੀ ਸਾਰੇ ਕਿਤੇ ਰਾਜ ਸੀਗਾ, ਇੰਡੀਆ, ਕੈਨੇਡਾ ਅਤੇ ਬ੍ਰਿਟਿਸ਼ ਸਾਮਰਾਜ ਸੀ। ਉਹ ਇੰਡੀਆ ਤੋਂ ਆਪਾਂ ਜੇ ਕਿਤੇ ਵੀ ਜਾਂਦੇ ਹਾਂ ਅੱਗੇ, ਤਾਂ ਉਹ ਵੀ ਆਪਾਂ ਨੂੰ ਇੱਕ ਕਹਾਣੀ ਹੈ ਵੀ ਇੰਡੀਆ ਤੋਂ ਕੈਨੇਡਾ ਜਾਂ ਇੰਗਲੈਂਡ ਜਦੋਂ ਵੀ ਉਸ ਉਸ ਟਾਈਮ 'ਤੇ ਜਾਂਦੇ ਸੀ, ਤਾਂ ਉਹ ਆਪਾਂ ਨੂੰ ਇਹ ਕਾਨੂੰਨ ਕਿਵੇਂ ਬਣਿਆ ਸੀ, ਕਿਉਂਕਿ ਰਾਣੀ ਸੀਗੀ ਜਿਹੜੀ ਉਹਨਾਂ ਦੀ, ਉਹਦੇ ਨਾਲ ਕੁਛ ਬਾਡੀਗਾਰਡ ਸਿੱਖ ਮਤਲਬ ਫੌਜੀ ਗਏ ਸੀ। ਉਹਨਾਂ ਸਿੱਖ ਫੌਜੀਆਂ ਨੂੰ ਉਹ ਕੈਨੇਡਾ ਬਹੁਤ ਪਸੰਦ ਆਇਆ ਅਤੇ ਉੱਥੇ ਉਹ ਰਹਿਣਾ ਉਹਨਾਂ ਨੇ ਸ਼ੁਰੂ ਕਰਤਾ। ਇਹਨਾਂ ਨੂੰ ਵੇਖਾ ਵੇਖੀ ਬਾਬਾ ਗੁਰਦਿੱਤ ਸਿੰਘ ਨੂੰ ਲੱਗਿਆ ਵੀ ਮੈਂ ਵੀ ਉੱਥੋਂ ਇੱਥੋਂ ਇੱਕ ਜਹਾਜ਼ ਉੱਥੇ ਲੈ ਕੇ ਜਾਇਆ ਜਾਵੇ, ਜਿਸ ਦੇ ਵਿੱਚ ਇੰਡੀਅਨ ਲੋਕ ਹੋਣ ਅਤੇ ਉਹ ਕੈਨੇਡਾ ਜਾਂ ਹੋਰ ਦੇਸ਼ਾਂ ਦੇ ਵਿੱਚ ਇੱਥੋਂ ਜਾ ਜਾ ਸਕਣ। ਉਹਨਾਂ ਨੇ ਜਪਾਨ ਤੋਂ ਕਾਮਾਗਾਟਾ ਮਾਰੂ ਇੱਕ ਨਾਮ ਦਾ ਜਹਾਜ਼ ਕਿਰਾਏ 'ਤੇ ਲਿਆ, ਜੋ ਕਿ ਹਾਂਗਕਾਂਗ ਤੋਂ ਚੱਲ ਕੇ ਕੈਨੇਡਾ ਜਾਣਾ ਚਾਹੁੰਦੇ ਸੀ। ਉਹਨਾਂ ਨੇ ਇਹ ਮਤਲਬ ਬਹੁਤ ਵੱਡਾ ਲੰਮਾ ਚੌੜਾ ਪਲਾਨ ਤਿਆਰ ਕੀਤਾ ਸੀ। ਉਹਨਾਂ ਦੀ ਜੀਵਨੀ ਅਤੇ ਉਹਨਾਂ ਦੇ ਉਹਨਾਂ 'ਤੇ ਛਪੀਆਂ ਬੁੱਕਸ ਪੜ੍ਹ ਕੇ ਤੁਹਾਨੂੰ ਪਤਾ ਲੱਗੂਗਾ। ਫਿਲਮ ਦੇ ਵਿੱਚ ਕੁਝ ਹਿੱਸਾ ਹੀ ਉਸ ਘਟਨਾਕ੍ਰਮ ਦਾ ਅਪਣਾਇਆ ਗਿਆ, ਉਸ ਇਤਿਹਾਸ ਦੇ, ਕਿਉਂਕਿ ਇਤਿਹਾਸ ਬਹੁਤ ਵੱਡਾ ਹੈ ਅਤੇ ਫਿਲਮ ਦੇ ਵਿੱਚ ਸਾਰਾ ਨਹੀਂ ਸਮਾ ਸਕਦੇ। ਹਾਂ, ਹੋ ਸਕਦਾ ਅਗਾਂਹ ਤੋਂ ਕੋਈ ਵੈਬ ਸੀਰੀਜ਼ ਵਗੈਰਾ ਇਸ ਵਿਸ਼ੇ 'ਤੇ ਬਣੇ ਤਾਂ ਉਸ 'ਤੇ ਜ਼ਿਆਦਾ ਡਿਟੇਲ ਨਾਲ ਕੰਮ ਕੀਤਾ ਜਾ ਸਕਦਾ, ਪਰ ਇਸ ਫਿਲਮ ਦੇ ਵਿੱਚ ਵੀ ਬਹੁਤ ਜ਼ਿਆਦਾ ਇਤਿਹਾਸ ਤੁਹਾਨੂੰ ਪਤਾ ਲੱਗ ਜੂਗਾ, ਦਿਖਾਇਆ ਗਿਆ। ਅਤੇ ਬਾਬਾ ਗੁਰਦਿੱਤ ਸਿੰਘ ਜੀ ਨੇ ਕਾਮਾਗਾਟਾ ਮਾਰੂ ਜਹਾਜ਼ ਜਪਾਨ ਤੋਂ ਕਿਰਾਏ 'ਤੇ ਲਿਆ। ਉਸ ਦੇ ਵਿੱਚ ਤਿੰਨ ਸੌ ਛਿਹੱਤਰ ਲੋਕ ਜਿਹਦੇ ਵਿੱਚ ਕੁਝ ਹਿੰਦੂ, ਸਿੱਖ ਤੇ ਹੋਰ ਮਤਲਬ ਕਮਿਊਨਿਟੀ ਦੇ ਲੋਕ, ਮੁਸਲਿਮ ਵਗੈਰਾ, ਸਾਰੇ ਉਹਨਾਂ ਦੇ ਨਾਲ ਉੱਥੋਂ ਸਵਾਰ ਹੋ ਗਏ ਤੇ ਕੈਨੇਡਾ ਨੂੰ ਉਹਨਾਂ ਨੇ ਚਾਲੂ ਕਰਤਾ ਜਾਣਾ। ਉੱਥੇ ਬੰਦਰਗਾਹ ਤੇ ਵੈਨਕੂਵਰ ਜਦੋਂ ਪਹੁੰਚੇ ਤੇ ਉੱਥੇ ਬ੍ਰਿਟਿਸ਼ ਸਰਕਾਰ ਨੇ ਉਹਨਾਂ ਨੂੰ ਉਤਰਨ ਦੀ ਆਗਿਆ ਨਹੀਂ ਦਿੱਤੀ। ਕੁਛ ਕੁ ਲੋਕਾਂ ਨੂੰ ਆਗਿਆ ਦਿੱਤੀ, ਬਾਕੀ ਉਹਦੇ ਵਿੱਚ ਹੀ ਭੁੱਖੇ ਤਿਹਾਏ। ਉੱਥੇ ਤੁਹਾਨੂੰ ਇਹ ਸੀਨ ਦੇਖ ਕੇ ਇੱਦਾਂ ਮਹਿਸੂਸ ਹੋਊਗਾ ਵੀ ਕਿੰਨਾ ਤਸ਼ੱਦਦ ਕੀਤਾ ਗਿਆ, ਅੱਤਿਆਚਾਰ ਕੀਤਾ ਗਿਆ। ਉਹ ਸੀਨ ਤੁਹਾਡੇ ਰੌਂਗਟੇ ਖੜ੍ਹੇ ਕਰ ਦੂਗਾ। ਜਿਸ ਤਰ੍ਹਾਂ ਸ਼ਹੀਦ ਊਧਮ ਸਿੰਘ ਨੇ ਬਦਲਾ ਲਿਆ ਸੀਗਾ, ਉਸੇ ਤਰ੍ਹਾਂ ਮੇਵਾ ਸਿੰਘ ਨੇ ਇਸ ਸਾਰੇ ਘਟਨਾਕ੍ਰਮ ਦਾ ਬਦਲਾ ਉੱਥੋਂ ਦੇ ਜੋ ਗਵਰਨਰ ਸੀ ਉਸ ਤੋਂ ਲਿਆ। ਇਸ ਉੱਥੇ ਕੋਰਟ ਰੂਮ ਡਰਾਮਾ ਵੀ ਚੱਲਦਾ ਹੈ ਤੇ ਉਸ ਦੇ ਵਿੱਚ ਜੋ ਕੁਛ ਹੁੰਦਾ ਉਹ ਤੁਸੀਂ ਫਿਲਮ ਦੇ ਵਿੱਚ ਦੇਖੋ, ਸਾਰੀ ਸਟੋਰੀ ਮੈਂ ਨਹੀਂ ਦੱਸ ਸਕਦਾ। ਇਹ ਬਹੁਤ ਹੀ ਵਧੀਆ ਫਿਲਮਾਇਆ ਗਿਆ ਤੇ ਇਸ ਫਿਲਮ ਨੂੰ ਜ਼ਰੂਰ ਦੇਖਿਓ ਆਪਣੀ ਫੈਮਿਲੀ ਦੇ ਨਾਲ। ਤੇ ਕੁਛ ਕੁ ਮੈਂ ਫਿਲਮ ਦੇ ਮੇਕਰਸ ਦਾ ਹੀ ਇੱਕ ਗੱਲ ਪਹੁੰਚਾਉਣੀ ਪਹੁੰਚਾਉਣੀ ਚਾਹੁੰਦਾ ਵੀ ਜੋ ਕਿ ਇਸ ਫਿਲਮ ਨੂੰ ਦੇਖਣ ਦੇ ਲਈ ਦਰਸ਼ਕਾਂ 'ਚ ਕੁਛ ਕੰਪਲੇਂਟ ਆ ਰਹੀਆਂ। ਉਹ ਕਹਿੰਦੇ ਵੀ ਜਿੱਦਾਂ ਆਸਟ੍ਰੇਲੀਆ ਦੇ ਮੈਲਬਰਨ ਮੈਲਬੌਰਨ ਸ਼ਹਿਰ ਦੇ ਵਿੱਚ ਇੱਕ ਥੀਏਟਰ ਹੈ ਕੋਈ, ਉੱਥੇ ਮੂਵੀ ਲੱਗੀ ਹੈ ਜਿਹਦੇ ਸ਼ੋਅ ਰਾਤ ਨੂੰ ਨੌ ਵੱਜ ਕੇ ਦਸ ਮਿੰਟ 'ਤੇ ਹੈ। ਉਹ ਕਹਿੰਦੇ ਦਿਨੇ ਵੀ ਇੱਦਾਂ ਦੇ ਕੋਈ ਸ਼ੋਅ ਚਲਾਏ ਜਾਣ ਤਾਂ ਕਿ ਫੈਮਿਲੀ ਨਾਲ ਲਿਜਾ ਕੇ ਦੇਖਿਆ ਜਾ ਸਕੇ। ਰਾਤ ਨੂੰ ਜਾਣਾ ਮੁਸ਼ਕਲ ਹੈ ਕਿਉਂਕਿ ਬਾਹਰ ਰਹਿੰਦੇ ਆ, ਕੰਮਕਾਰ ਵੀ ਹੁੰਦਾ। ਜੇ ਉਹ ਰਾਤ ਨੂੰ ਜਾਂਦੇ ਆ, ਸਵਾ ਨੌ ਫਿਲਮ ਸ਼ੁਰੂ ਹੁੰਦੀ ਹੈ ਅਤੇ ਉਹੀ ਗਿਆਰਾਂ ਬਾਰਾਂ ਵੱਜ ਜਾਣਗੇ ਅਤੇ ਫੈਮਿਲੀ ਨਾਲ ਥੋੜ੍ਹਾ ਸਿਕਿਉਰਿਟੀ ਇਸ਼ੂ ਹੋ ਜਾਂਦੀ ਹੈ। ਇਸ ਕਰਕੇ ਦਿਨ ਦੇ ਵੀ ਸ਼ੋਅ ਸ਼ੁਰੂ ਕੀਤੇ ਜਾਣ ਤਾਂ ਕਿ ਸਾਰੇ ਲੋਕ ਇਸ ਨੂੰ ਦੇਖ ਸਕਣ ਫਿਲਮ ਨੂੰ। ਬੱਚਿਆਂ ਨੂੰ ਫਿਲਮ ਦਿਖਾਓ ਤਾਂ ਕਿ ਆਪਣਾ ਇਤਿਹਾਸ ਪਤਾ ਲੱਗੇ ਕਿ ਆਪਣੇ ਪੁਰਖਿਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਆਪਾਂ ਨੇ ਦੇ ਆਪਣੇ ਲਈ ਬਰਾਬਰਤਾ ਦਾ ਜੇ ਕਾਨੂੰਨ ਹੁਣ ਕੈਨੇਡਾ ਦੇ ਵਿੱਚ ਪਾਸ ਹੈ ਨਾ ਤਾਂ ਆਪਾਂ ਨੂੰ ਬਰਾਬਰ ਹੱਕ ਮਿਲਦੇ ਆ, ਤਾਂ ਉਹ ਉਹਨਾਂ ਪੁਰਖਿਆਂ ਦੀਆਂ ਕੁਰਬਾਨੀਆਂ ਦੇ ਕਰਕੇ ਮਿਲਦੇ ਆ। ਨਹੀਂ ਤਾਂ ਹਜੇ ਪਤਾ ਨਹੀਂ ਕਿੰਨੇ ਕੁ ਸਦੀ ਹੋਰ ਲੱਗ ਜਾਂਦੀ ਆਪਾਂ ਨੂੰ ਓਨੇ ਹੱਕ ਲੈਣ ਲਈ ਜਾਂ ਆਪਾਂ ਨੂੰ ਅੱਗੇ ਤੱਕ ਜਾਣ ਲਈ। ਅਤੇ ਨਾਲ ਇਹ ਵੀ ਜ਼ਰੂਰੀ ਹੈ ਵੀ ਜੇ ਉਹ ਜਹਾਜ਼ ਕਾਮਯਾਬ ਹੋ ਜਾਂਦਾ ਤਾਂ ਪਤਾ ਨਹੀਂ ਆਪਾਂ ਇੱਕ ਸਦੀ ਪਹਿਲਾਂ ਹੀ ਕੈਨੇਡਾ ਅਮੈਰੀਕਾ ਦੇ ਵਿੱਚ ਪੱਕੇ ਹੋਣਾ ਸੀ, ਜੋ ਆਪਾਂ ਇਹ ਪੰਦਰਾਂ ਵੀਹ ਸਾਲ ਤੋਂ ਜ਼ਿਆਦਾ ਆਪਣੀ ਜਿਹੜੀ ਹੋੜ ਲੱਗੀ ਹੈ ਅਤੇ ਹੁਣ ਆਪਾਂ ਆਜ਼ਾਦੀ ਨਾਲ ਉੱਥੇ ਸਾਹ ਲੈਂਦੇ ਹਾਂ, ਬਰਾਬਰਤਾ ਦੇ ਅਧਿਕਾਰ ਮੰਨਦੇ ਹਾਂ। ਇਹ ਸਮਝ ਲਓ ਆਪਣੇ ਪੁਰਖਿਆਂ ਦੀਆਂ ਹੀ ਯਾਦਾਂ ਹੈ। ਇਸ ਫਿਲਮ ਤੋਂ ਤੁਹਾਨੂੰ ਕਾਫੀ ਜਾਣਕਾਰੀ ਮਿਲੂਗੀ। ਅਤੇ ਬਾਕੀ ਜੋ ਬਾਬਾ ਗੁਰਦਿੱਤ ਸਿੰਘ ਸੀ, ਉਹਨਾਂ ਨੇ ਉਹਨਾਂ ਦਾ ਰੋਲ ਜੋ ਗੁਰਪ੍ਰੀਤ ਘੁੱਗੀ ਨੇ ਜਾਨ ਪਾਤੀ ਰੋਲ 'ਚ, ਵਾਕਈ ਰੌਂਗਟੇ ਖੜ੍ਹੇ ਕਰਦਾ ਇੱਕ ਇੱਕ ਸੀਨ। ਅਤੇ ਬਾਕੀ ਸਾਰੇ ਹੀ ਕਲਾਕਾਰਾਂ ਨੇ ਵਧੀਆ ਕੰਮ ਕੀਤਾ। ਇਸ 'ਤੇ ਇੰਨਾ ਹੀ ਕਹਿਣਾ ਚਾਹੂੰਗਾ ਵੀ ਜ਼ਰੂਰ ਦੇਖਿਓ ਅਤੇ ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਤੇ ਇਹ ਮੇਰੀ ਪਹਿਲੀ ਕੋਸ਼ਿਸ਼ ਸੀ, ਜੇ ਕੋਈ ਗਲਤੀ ਫਲਤੀ ਹੋਈ ਤਾਂ ਮਾਫ ਕਰਿਓ, ਕਿਉਂਕਿ ਮੈਂ ਜ਼ਿਆਦਾਤਰ ਜਿਹੜੇ ਕਰੰਟ ਮਸਲੇ ਆ ਉਹਨਾਂ 'ਤੇ ਵੀਡੀਓ ਬਣਾਉਣਾ। ਇਹ ਮੇਰੀ ਮੂਵੀ 'ਤੇ ਪਹਿਲੀ ਹੀ ਇਹ ਮੇਰੀ ਮਤਲਬ ਵੀਡੀਓ ਹੈ, ਕੋਈ ਗਲਤੀ ਹੋਈ ਤਾਂ ਮਾਫ ਕਰਿਓ। ਅਤੇ ਜੇ ਤੁਹਾਨੂੰ ਵਧੀਆ ਲੱਗੀ ਤਾਂ ਆਪਾਂ ਹਰ ਐਤਵਾਰ ਇੱਕ ਵੀਡੀਓ ਕਿਸੇ ਨਾ ਕਿਸੇ ਫਿਲਮ 'ਤੇ ਬਣਾਉਂਦੇ ਰਿਹਾ ਕਰਾਂਗੇ। ਸੋ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।